ਲੋਕਾਂ ਨੇ ਕਹਿਣਾ ਤੁਹਾਡੇ ਕੋਲ ਇੰਨੇ ਪੈਸੇ ਕਿੱਥੋਂ ਆਏ?
ਮੇਰੇ ਕੋਲ ਪੈਸੇ ਲੀਗਲੀ ਆਏ ਨੇ, ਮੈਂ ਕੋਈ ਭੁੱਖੇ ਨੰਗੇ ਪਰਿਵਾਰ ਤੋਂ ਨਹੀਂ ਆ।
ਹੂੰ।
ਅਸੀਂ ਮੀਆਂ ਬੀਵੀ ਜੁਆਇੰਟਲੀ ਕਈ ਸੌ ਕਰੋੜ ਪ੍ਰਾਪਰਟੀ ਦੇ ਮਾਲਕ ਹਾਂ, ਇਨਕਮ ਹੈ। ਮੈਂ ਤੀਹ ਸਾਲ ਨੌਕਰੀ ਕੀਤੀ ਹੈ। ਮੈਂ ਕੋਈ ਟੱਪਰੀਵਾਸ ਨਹੀਂ ਹੈ। I am not a ਮੇਰਾ ਬੇਟਾ ਇਕੱਲਾ ਢਾਈ ਕਰੋੜ ਰੁਪਇਆ ਸਾਲ ਦੀ ਉਹਦੀ ਪੈਕੇਜ ਹੈ।
ਹੂੰ। ਇੰਟਰੋਗੇਸ਼ਨ ਦੀ ਗੱਲ ਕਰ ਰਹੇ ਆ, ਪਰ ਇੰਟਰੋਗੇਸ਼ਨ ਤਾਂ ਤੁਹਾਡੇ ਸਮੇਂ ਵੀ ਹੁੰਦੇ ਸੀ।
ਹੁੰਦੀ ਸੀ, ਯੈਸ, ਹੁੰਦੀ ਸੀ।
ਇੰਟਰੋਗੇਟ ਹੁੰਦੀ ਸੀ। ਅੱਜ
ਪਰ ਮੈਂ ਮੈਂ ਹੁਣ ਦੀ ਗੱਲ ਕਰ ਰਿਹਾ।
ਅੱਜ ਤਾਂ ਤੁਸੀਂ ਇਸ ਦੇ ਖਿਲਾਫ ਬੋਲਦੇ ਹੋ, ਪਰ ਜਦੋਂ ਤੁਸੀਂ ਸਰਵਿਸ ਕਰ ਰਹੇ ਸੀ ਉਦੋਂ ਵੀ ਸਭ ਕੁਝ ਹੋ ਰਿਹਾ।
ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਮੈਂ ਇਸ ਕੋਰਸਿਵ ਮੈਥਡ ਤੋਂ ਜੇ ਇਨਕਰੀਜ਼ ਹੋਇਆ ਤੇ if there is no scientific method available ਹੋਇਆ ਹੋਏਗਾ, but I have also evolved in the system. ਮੈਂ ਵੀ ਆਪਣੇ ਆਪ ਦੇ ਆਪਣੇ ਦਿਮਾਗ ਨੂੰ, ਆਪਣੀ ਨੌਲੇਜ ਨੂੰ, ਆਪਣੀ ਕੈਪੈਸਿਟੀ ਨੂੰ, ਆਪਣੇ ਵਿਜ਼ਡਮ ਨੂੰ ਗਰੋ ਕੀਤਾ ਹੈ। ਜੋ ਮੈਂ ਯੂਨੀਵਰਸਿਟੀ ਸਟੂਡੈਂਟ, ਕਾਲਜ ਸਟੂਡੈਂਟ ਦੇ ਤੌਰ ਤੇ ਬਿਹੇਵ ਕਰਦਾ ਸੀ, ਹੁਣ ਨਹੀਂ ਮੈਂ ਬਿਹੇਵ ਕਰਦਾ। ਜੋ ਮੈਂ ਗਲਤੀਆਂ ਯੰਗ ਏਜ ਕੀਤੀਆਂ ਹੋਣਗੀਆਂ, ਹੁਣ ਨਹੀਂ ਕਰਨਾ ਚਾਹੁੰਦਾ। ਮੈਂ ਦੂਜਿਆਂ ਦੀ ਗਲਤੀ ਤੋਂ ਵੀ ਸਿੱਖੂੰਗਾ ਤੇ ਆਪਣੀ ਗਲਤੀ ਤੋਂ ਵੀ ਸਿੱਖੂੰਗਾ। ਮੈਂ ਤਾਂ ਪਹਿਲਾਂ ਕਹਿ ਰਿਹਾ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਮੈਂ ਨਾ ਗੁਰੂ ਹਾਂ ਨਾ ਕਰਤਾਰ ਹਾਂ, ਲੇਕਿਨ ਹਰ ਵਾਰੀ ਕੋਸ਼ਿਸ਼ ਕਰਦਾ ਹਾਂ ਕਿ ਮੈਂ ਆਪਣੇ ਵਿਜ਼ਡਮ ਨੂੰ ਬਿਹਤਰ ਕਰਾਂ, ਆਪਣੇ ਆਪ ਨੂੰ ਬੈਟਰ ਕਰਾਂ। ਜੇ ਕਿਤੇ ਫੇਲ ਹੋ ਜਾਂਦਾ ਤੇ ਜੇ ਕਿਸੇ ਕੋਈ ਕਹਿੰਦਾ ਤੇ ਮੈਂ ਕਹਿ ਦਿੰਦਾ ਜੀ ਮੈਂ ਮੈਨੂੰ ਕੋਈ ਜ਼ਰੂਰਤ ਨਹੀਂ ਹੈ। ਖਿਮਾ ਬਖਸ਼ ਬਖਸ਼ਾਉਣੀ ਮੈਂ ਅਰਦਾਸ ਕਰਕੇ ਵੀ ਬਖਸ਼ਾਉਂਦਾ ਕਿ ਹੇ ਵਾਹਿਗੁਰੂ, ਜਦੋਂ ਮੈਂ ਅਰਦਾਸ ਕਰਦਾ ਮੈਂ ਮੈਂ ਕੋਈ ਮੰਗਦਾ ਨਹੀਂ ਹਾਂ, ਮੈਂ ਇਹੀ ਕਰਨਾ ਕਿ ਸਰਬੱਤ ਦਾ ਭਲਾ ਕਰੀਂ, ਜੇ ਮੇਰੀ ਗਲਤੀ ਹੈ ਤਾਂ ਮਾਫ ਕਰੀਂ, ਮੈਨੂੰ ਮੈਨੂੰ ਨਿਤਨੇਮ ਨਾਲ, ਸਿੱਖੀ ਨਾਲ, ਪਰਮਾਤਮਾ ਨਾਲ ਜੋੜੀ। ਮੈਂ ਡੇਲੀ ਅਰਦਾਸ ਕਰਦਾ ਜਦੋਂ ਕਰਦਾ। ਮੈਂ ਕਦੀ ਨਹੀਂ ਕਿਹਾ ਮੈਨੂੰ ਲੱਖਾ ਸਿੰਘ ਦਈ, ਮੈਨੂੰ ਝੰਡਾ ਸਿੰਘ ਦਈ, ਮੇਰਾ ਫਲਾਣਾ ਨੁਕਸਾਨ ਹੋ ਗਿਆ ਉਹ ਭਰ ਦੀ। ਮੈਂ ਜੇ ਅਰਦਾਸ ਕਰਦਾ ਤੇ ਸਰਬੱਤ ਦੇ ਭਲੇ ਦੀ ਕਰਦਾ, ਸੁਣ ਲੈ ਕੋਈ ਅਰਦਾਸ, ਜਾਂ ਗਲਤੀਆਂ ਦੀ ਮਾਫੀ ਮੰਗਦਾ, ਜਾਂ ਇਹ ਰਿਕੁਐਸਟ ਕਰਦਾ ਕਿ ਮੈਨੂੰ ਸਿੱਖੀ ਸਿੱਧੀ ਦੇ ਵਿੱਚ ਜੀਣ ਦਾ ਬਲ ਹੌਸਲਾ ਬਖਸ਼ੋ।
ਹੂੰ।
That's it.
Scientific method ਕੀ ਹੋ ਸਕਦੇ? ਕਿਉਂਕਿ ਤੁਸੀਂ ਤੁਸੀਂ ਉਸ ਦੌਰ
ਫੋਰੈਂਸਿਕ ਐਨਾਲਿਸਿਸ, ਡਿਜੀਟਲ ਟੈਕਨੀਕ ਅੱਜ ਦੀ mobile based, location based services ਜਿਹੜੀਆਂ ਨੇ, then messages, text messages, ਓਕੇ, ਐਵਰੀਥਿੰਗ।
ਹੂੰ
ਇਹ ਜਿਹੜਾ ਤੁਹਾਡਾ ਮੋਬਾਈਲ ਹੈ ਨਾ, ਤੁਹਾਡੀ ਵਾਈਫ ਨੂੰ, ਤੁਹਾਡੇ ਹਸਬੈਂਡ ਨੂੰ, ਤੁਹਾਡੇ ਭਰਾ ਨੂੰ, ਤੁਹਾਡੇ ਮਾਂ ਨੂੰ, ਤੁਹਾਡੇ ਪਿਓ ਨੂੰ ਕੱਖ ਨਹੀਂ ਪਤਾ, ਲੇਕਿਨ ਜੇ ਮੋਬਾਈਲ ਦੇ ਵਿੱਚ ਵੈਰੀਫਿਕੇਸ਼ਨ ਹੋਈ ਹੈ। ਪਰ ਇੱਕ ਰੂਲ ਬੇਸਡ ਗੱਲ ਕਰਨੀ ਚਾਹੀਦੀ ਹੈ ਜਿਹੜੀ ਮੈਂ ਪੁਲਿਸ ਅਫਸਰਾਂ ਨੂੰ ਕਹੂੰਗਾ ਆਪਣੇ ਤਜਰਬੇ ਤੋਂ।
ਔਰ ਸੁਪਰੀਮ ਕੋਰਟ ਔਰ ਹਾਈ ਕੋਰਟਸ ਨੇ ਬੜੀ ਵਾਰੀ ਆਰਡਰ ਵੀ ਪਾਸ ਕੀਤਾ। ਮੇਰੇ ਕੋਲੋਂ ਚੋਰੀ, ਮੈਂ ਚੋਰ ਹਾਂ, ਮੇਰਾ ਫੋਨ ਚੋਰੀ ਵਾਸਤੇ ਰਿਕਵਰ ਕੀਤਾ ਤੁਸੀਂ, ਠੀਕ ਹੈ? Anything related to that F I R, that ਚੋਰੀ, that snatching, you have every right to examine my mobile phone as a thief. You can't increase the scope of the investigation ਕਿ ਮੈਂ ਹੁਣ ਵੀ ਦੇਖਾਂ ਕਿ ਇਸ ਚੋਰ ਦੀ ਗਰਲਫ੍ਰੈਂਡ ਕਿਹੜੀ ਆ, ਉਹਨੂੰ ਰਿਕਾਰਡ ਤੇ ਲਿਆਵਾਂ, ਇਸ ਚੋਰ ਨੇ ਆਪਣੀ ਮਾਂ ਨੂੰ ਗਾਲਾਂ ਕਦੋਂ ਕੱਢੀਆਂ ਸੀ, ਇਸ ਨੇ ਆਪਣੇ ਪਿਓ ਦੀ ਦੁਰਦਸ਼ਾ ਕਦੋਂ ਕੀਤੀ ਸੀ।
ਹੂੰ।
That's not my job. Law is very clear on it. You can't increase the scope of the investigation beyond the content of your F I R or the investigation, except if it is crime against the state.
ਹੂੰ।
He is in some that person is indulging against the state
ਹੂੰ।
to overawe the state, to disturb the peace and the order, to cause an internal security damage.
ਹੂੰ। ਹੂੰ।
Do it. But ਜੇ ਚੋਰ ਡੀਲ ਕਰ ਰਿਹਾ ਤੇ ਮੈਨੂੰ ਕੀ, ਮੇਰੇ ਜੇ ਫਰਜ਼ ਕਰੋ ਉਹਦੀ ਕੋਈ ਪਰਸਨਲ ਲਾਈਫ ਹੈ, ਐਸ ਐਸ ਐਸਐਚਓ ਔਰ ਤਫਤੀਸ਼ੀ ਅਫਸਰ ਜੇ ਉਹਦੀ ਖਿੱਲੀ ਉਡਾਉਂਦਾ ਹੈ ਜਾਂ ਫਾਈਲ ਤੋਂ ਰਿਕਾਰਡ ਤੇ ਲਿਆਉਂਦਾ ਹੈ, he should be immediately taken to task for misconduct, department inquiry opened and held to task.
ਹੂੰ। ਤੁਹਾਡੀ ਗੱਲਾਂ ਤੋਂ ਇੱਕ ਸਵਾਲ ਯਾਦ ਆ ਗਿਆ। ਵੈਸੇ ਤਾਂ ਮੈਨੂੰ ਵੀ ਇਹਦਾ ਜਵਾਬ ਪਤਾ, ਪਰ ਜ਼ਿਆਦਾਤਰ ਆਡੀਅੰਸ ਨੂੰ ਨਹੀਂ ਪਤਾ ਹੋਏਗਾ, ਕਿਉਂਕਿ ਅਸੀਂ ਮੂਵੀਜ਼ ਬਹੁਤ ਦੇਖਦੇ ਹਾਂ। ਮੂਵੀਜ਼ ਦੇ ਵਿੱਚ ਦਿਖਾ ਦਿੱਤਾ ਜਾਂਦਾ, ਕਿਸੇ ਵੀ ਕੇਸ ਦੇ ਵਿੱਚ ਨਾ ਲਾਈ ਡਿਟੈਕਟਰ ਟੈਸਟ ਹੋਣ ਲੱਗ ਜਾਂਦੇ ਆ। If it is possible?
Yes, it's a scientific test. Lie detector test is a very valid scientific evidence as for a material evidence.
ਹੂੰ। ਹੂੰ।
It may not be clinching evidence, but every scientific evidence, ਜਿਹਨੇ ਉਹ ਐਵੀਡੈਂਸ ਗੈਦਰ ਕਰਕੇ ਪੁਲਿਸ ਦੀ ਇਨਵੈਸਟੀਗੇਸ਼ਨ ਦੀ ਫਾਈਲ ਤੇ ਲਿਆਂਦਾ ਹੈ, ਉਹਦੀ ਵਿਟਨੈਸ ਹੁੰਦੀ ਹੈ, ਉਹ ਸਪੋਰਟ ਕਰਦਾ ਕਿ ਜੋ ਮੈਂ ਵਿਟਨੈਸ ਕੀਤੀ।
ਹੂੰ। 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 ਹੂੰ।
ਹੁਣ ਉਹ ਵਿਟਨੈਸ ਦੇ ਵਿੱਚ ਇੱਕ ਮਟੀਰੀਅਲ ਐਵੀਡੈਂਸ ਆ ਗਿਆ ਬੇਸਡ ਔਨ ਸਾਇੰਸ, ਤੇ ਜੇ ਉਹ ਓਵਰਆਲ ਸੀਨ ਆਫ ਕ੍ਰਾਈਮ ਦੇ ਨਾਲ ਔਰ ਉਸ ਕ੍ਰਿਮੀਨਲ ਦੇ ਨਾਲ ਤੇ ਵਿਕਟਮ ਦੇ ਨਾਲ ਕਨੈਕਟ ਹੋ ਰਿਹਾ ਆ, ਤੇ ਉਹ ਉਸ ਕੇਸ ਨੂੰ ਇੱਕ ਵੈਲਿਡ ਸਬੂਤ ਦੇ ਰਿਹਾ, it is valid in court of law.
ਹੂੰ। ਹੂੰ।
And lie detector test ਜਿਹੜਾ ਕਰਦੇ ਨੇ, ਦੋ ਪੋਲੀਗ੍ਰਾਫ ਟੈਸਟ ਜਿਹਨੂੰ ਕਹਿੰਦੇ ਨੇ, ਜਾਂ ਹੋਰ ਵੀ ਜਿਹੜੇ ਸਾਇੰਟੀਫਿਕ ਟੈਸਟ ਨੇ to see if a person is lying.
ਹੂੰ।
If I am saying, if I am denying it that ਮੈਂ ਨਾ ਕਰ ਰਿਹਾ, ਉਹ ਮੇਰੇ ਅਗੇਂਸਟ ਹੈ, ਉਹ ਮੇਰੇ ਅਗੇਂਸਟ ਐਵੀਡੈਂਸ ਯੂਜ਼ ਹੋਏਗਾ, ਤੇ ਮੈਂ ਕੁੱਟਣਾ ਕਿਉਂ?
ਹੂੰ।
ਮੇਰੇ ਕੋਲ ਮੋਬਾਈਲ ਦਾ ਐਵੀਡੈਂਸ ਹੈ, ਮੇਰੇ ਕੋਲ ਫੋਰੈਂਸਿਕ ਦਾ ਐਵੀਡੈਂਸ ਹੈ, ਮੇਰੇ ਕੋਲ ਲਾਈ ਡਿਟੈਕਸ਼ਨ ਦਾ ਨੇ, ਮੇਰੇ ਕੋਲ ਲੋਕੇਸ਼ਨ ਦਾ ਐਵੀਡੈਂਸ ਹੈ। ਸੀ ਕਰਨਾ ਕੀ ਹੈ? ਮੈਂ ਸੀਨ ਆਫ ਕ੍ਰਾਈਮ ਨਾਲ ਕਨੈਕਟ ਕਰਨਾ ਹੈ ਤੇ ਵਿਕਟਮ ਨਾਲ ਕਨੈਕਟ ਕਰਨਾ।
ਪਰ ਇਹ ਆਮ ਕੇਸਿਸ ਵਿੱਚ ਯੂਜ਼ ਹੁੰਦਾ? ਇਹ ਕੋਈ ਸਟੇਟ ਦਾ ਕੇਸ ਹੋਵੇ ਜਾਂ
ਹਰ ਇੱਕ ਕੇਸ 'ਚ ਯੂਜ਼ ਹੁੰਦਾ।
ਹੋ ਸਕਦਾ?
ਲਾਅ 'ਚ ਅਲਾਊਡ ਹੈ, ਪ੍ਰੋਵਾਈਡਡ ਹੈ ਕਿ ਤੁਸੀਂ ਜਿੱਥੇ ਜ਼ਰੂਰਤ ਹੈ ਉੱਥੇ ਲਾਅ ਜਿਹੜਾ ਵੀ ਸਾਇੰਟੀਫਿਕ ਐਵੀਡੈਂਸ ਵਾਸਤੇ, ਚਾਹੇ ਵੌਇਸ ਹੈ, ਚਾਹੇ ਆਡੀਓ ਹੈ, ਚਾਹੇ ਵੀਡੀਓ ਹੈ, ਚਾਹੇ ਡਿਜੀਟਲ ਰਿਕਾਰਡ ਹੈ, ਜਾਂ ਲਾਈ ਡਿਟੈਕਟਰ ਟੈਸਟ ਹੈ, ਚਾਹੇ ਡੀਐਨਏ ਟੈਸਟ ਹੈ, ਅਲਾਊਡ ਹੈ। ਹੋਣਾ ਇਹ ਚਾਹੀਦਾ ਕਿ ਸਾਨੂੰ ਹੌਲੀ ਹੌਲੀ ਓਰਲ ਐਵੀਡੈਂਸ ਦੀ ਜਗ੍ਹਾ, ਓਰਲ ਐਵੀਡੈਂਸ ਸਾਨੂੰ ਚਾਹੀਦਾ ਹੈ, ਹਿਊਮਨ ਇੰਟੈਲੀਜੈਂਸ ਦੇ ਨਾਲ ਨਾਲ ਜਦੋਂ ਅਸੀਂ ਫਾਈਲ ਬਿਲਡ ਕਰਨੀ ਆ, ਉਹਦੇ ਨਾਲ digital forensic, all techniques, D N A ਵਗੈਰਾ ਵਗੈਰਾ, ਉਹਦਾ ਐਵੀਡੈਂਸ ਫਾਈਲ ਤੇ ਲਗਾਉਣਾ ਚਾਹੀਦਾ and we have to produce before the court. S H O is not a judge, S S P is not a judge.
ਹੂੰ
He can't do this thing. ਮੈਂ ਸਾਰਾ ਕੁਝ ਹੀ ਮੈਂ ਕਰੂੰਗਾ, ਮੈਂ ਐਗਜ਼ੀਕਿਊਸ਼ਨ ਵੀ ਮੈਂ ਆ ਤੇ ਮੈਂ ਸਜ਼ਾ ਵੀ ਮੈਂ ਦੇਣੀ।
ਮੈਂ ਕਰੂੰਗਾ। ਹੂੰ
ਮੇਰੇ ਕੋਲ ਹੋਰ ਕੋਈ ਰਾਈਟ ਨਹੀਂ ਆ ਮੈਂ ਅਕਿਊਜ਼ਡ ਨੂੰ ਸਜ਼ਾ ਦੇਣੀ। I am friend of the law.
ਹੂੰ
I am only holding a file. ਉਹ ਫਾਈਲ ਮੈਂ ਲੈ ਕੇ ਕੋਰਟ ਆਫ ਲਾਅ 'ਚ ਲੈ ਕੇ ਜਾਣੀ ਹੈ, that's it.
ਅ, ਧੰਨਵਾਦ ਤੁਹਾਡਾ ਕਰਨਾ ਚਾਹਾਂਗਾ ਜ਼ਰੂਰ। ਤੁਹਾਡੇ ਕੋਲ ਤਜਰਬਾ ਬਹੁਤ ਹੈ ਤੇ ਪਰ ਸਾਡੇ ਕੋਲ ਜਾਂ ਆਡੀਅੰਸ ਕੋਲ ਥੋੜ੍ਹਾ ਜਿਹਾ ਸਮਾਂ ਘੱਟ ਹੈ। ਧੰਨਵਾਦ। ਤੇ ਮੈਂ ਕਹਾਂਗਾ ਹੂੰ
Thank you so ਮਚ ਕੁਮਰ ਜੀ, ਤੁਸੀਂ ਆਏ, ਮੇਰੇ ਕੋਲੋਂ ਗੱਲਾਂ ਕੀਤੀਆਂ। ਆਫ ਕੋਰਸ ਤੁਸੀਂ ਮੇਰੇ ਕਈ ਕਈ ਗੱਲਾਂ 'ਚ ਮੇਰੀਆਂ ਆਂਦਰਾਂ ਨੂੰ ਛੂਹਿਆ, ਮੈਂ ਕਿਸੇ ਵੱਧ ਬੋਲ ਗਿਆ ਹੋਵਾਂ ਤੇ ਮੈਂ ਮਾਫੀ ਚਾਹੂੰਗਾ ਆਪਣੇ ਪੁਲਿਸ ਕੁਲੀਗ ਬ੍ਰਦਰਸ ਤੋਂ ਵੀ, ਜਨਰਲ ਪਬਲਿਕ ਤੋਂ ਵੀ, ਲੇਕਿਨ ਮੈਂ ਸੱਚ, ਹੱਕ, ਨਿਆਂ ਤੇ ਗੱਲਾਂ ਕਹੀਆਂ ਨੇ।
ਹੂੰ ਹੂੰ।
ਜੇ ਇਮੋਸ਼ਨਲੀ ਗਲਤੀ ਹੋਏਗੀ, I am sorry for it.
ਸੋ ਜਿਵੇਂ ਕਿ ਅਸੀਂ ਇਸ ਪੋਡਕਾਸਟ ਦੇ ਵਿੱਚ ਕਾਫੀ ਗੱਲਾਂ ਕੀਤੀਆਂ, ਇੱਕ ਤਾਂ।